ਦੇ ਰਹੇ ਹਾਂ, ਜਿੱਥੇ Punjab ਦੇ ਵਿੱਚ ਇੱਕ ਵਾਰ ਫਿਰ ਤੋਂ ਸਿਆਸੀ ਹਲਚਲ ਹੋਣ ਜਾ ਰਹੀ ਹੈ, ਕਿਉਂਕਿ ਗਿੱਦੜਬਾਹਾ ਜਿਮਨੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਉਮੀਦਵਾਰ ਇੱਕ ਤੋਂ ਬਾਅਦ ਇੱਕ ਮੈਦਾਨ ਦੇ ਵਿੱਚ ਉਤਰ ਰਹੇ ਨੇ ਤੇ ਹੁਣ ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਚੋਣ ਲੜਨ ਦਾ ਫੈਸਲਾ ਕਰ ਚੁੱਕੇ ਨੇ। ਐਲਾਨ ਕੀਤਾ ਗਿਆ। ਸਰਬਜੀਤ ਸਿੰਘ ਖਾਲਸਾ ਜੋ ਕਿ ਫਰੀਦਕੋਟ ਤੋਂ MP ਚੁਣੇ ਗਏ ਨੇ, ਉਧਰ ਹੀ ਅੰਮ੍ਰਿਤਪਾਲ ਸਿੰਘ ਦੇ ਪਿਤਾ, ਦੋਹਾਂ ਜਣਿਆਂ ਨੇ ਰਲ ਕੇ ਦੀਪ ਸਿੱਧੂ ਦੇ ਭਾਈ ਮਨਦੀਪ ਸਿੱਧੂ ਦਾ ਜਿਹੜਾ ਕਿ ਸਮਰਥਨ ਕੀਤਾ ਤੇ ਨਾਲ ਹੀ ਐਲਾਨ ਕੀਤਾ ਕਿ ਅਸੀਂ ਚੋਣਾਂ ਦੇ ਵਿੱਚ ਇਹਨਾਂ ਦੇ ਲਈ ਪ੍ਰਚਾਰ ਕਰਾਂਗੇ। ਗਿੱਦੜਬਾਹਾ ਦੇ ਵਿੱਚ ਪਹੁੰਚ ਕੇ ਖਾਸ ਤੌਰ ਤੇ ਪਿੰਡਾਂ ਦੇ ਵਿੱਚ ਇਕੱਠ ਕੀਤੇ ਜਾ ਰਹੇ ਨੇ, ਮੀਟਿੰਗਸ ਹੋ ਰਹੀਆਂ ਨੇ ਤੇ ਅਜਿਹੀ ਹੀ ਇੱਕ ਮੀਟਿੰਗ ਦੇ ਵਿੱਚ MP ਸਰਬਜੀਤ ਸਿੰਘ ਖਾਲਸਾ ਤੇ ਨਾਲ ਹੀ ਅੰਮ੍ਰਿਤਪਾਲ ਸਿੰਘ ਦੇ ਪਿਤਾ, ਦੋਹਾਂ ਜਣਿਆਂ ਨੇ ਰਲ ਕੇ ਦੀਪ ਸਿੱਧੂ ਦੇ ਭਾਈ ਮਨਦੀਪ ਸਿੱਧੂ ਦਾ ਉਮੀਦਵਾਰ ਵਜੋਂ ਐਲਾਨ ਕਰ ਦਿੱਤਾ ਹੈ ਤੇ ਨਾਲ ਹੀ ਗਿੱਦੜਬਾਹਾ ਦੇ ਲੋਕਾਂ ਦਾ ਧੰਨਵਾਦ ਵੀ ਕੀਤਾ ਸਰਬਜੀਤ ਸਿੰਘ ਖਾਲਸਾ ਨੇ ਕਿ ਉਹਨਾਂ ਨੂੰ ਇੰਨੀਆਂ ਵੋਟਾਂ ਪਾ ਕੇ MP ਬਣਾਇਆ। ਤੇ ਉਧਰ ਹੀ ਇੱਕ ਹੋਰ ਉਮੀਦਵਾਰ ਜੋ ਕਿ ਪੰਥਕ ਚਿਹਰੇ ਵਜੋਂ ਚੋਣ ਲੜਨ ਲਈ ਮੈਦਾਨ ਦੇ ਵਿੱਚ ਉਤਰੇ ਨੇ, ਬਹਿਬਲ ਕਲਾਂ ਗੋਲੀकांਡ ਹੋਇਆ ਤਾਂ ਉਸ ਦੇ ਵਿੱਚ ਸ਼ਹੀਦ ਹੋਏ ਸੀ ਕ੍ਰਿਸ਼ਨ ਭਗਵਾਨ ਸਿੰਘ, ਉਹਨਾਂ ਦੇ ਪੁੱਤਰ ਸੁਖਰਾਜ ਸਿੰਘ ਨੇ ਵੀ ਗਿੱਦੜਬਾਹਾ ਤੋਂ ਹੀ ਚੋਣ ਲੜਨ ਦਾ ਐਲਾਨ ਕੀਤਾ। ਤਾਂ ਦੇਖਣਾ ਹੋਏਗਾ ਕਿ ਜਿੱਥੇ ਮੁਕਾਬਲਾ ਪਹਿਲਾਂ ਹੀ ਫਸਮਾ ਹੋਏਗਾ, ਜਿੱਥੇ ਰਾਜਾ ਵੜਿੰਗ ਦੇ ਪਤਨੀ ਅਮਰਤਾ ਵੜਿੰਗ ਮੈਦਾਨ ਦੇ ਵਿੱਚ ਨੇ, ਰਾਜਾ ਵੜਿੰਗ ਵਾਰ-ਵਾਰ ਕਹਿ ਚੁੱਕੇ ਨੇ ਕਿ ਉਹ ਜ਼ਰੂਰ ਇਸ ਫਸਵੇਂ ਮੈਚ ਤੋਂ ਪਿੱਛੇ ਨਹੀਂ ਹਟਣਗੇ, ਪ੍ਰਚਾਰ ਕਰਨਗੇ, ਪੁਰਜ਼ੋਰ ਕੋਸ਼ਿਸ਼ ਹੋਏਗੀ। ਉਧਰ ਹੀ ਦੂਜੇ ਪਾਸੇ ਅਕਾਲੀ ਦਲ ਦੀ ਗੱਲ ਕਰੀਏ ਤਾਂ ਚਰਚਾ ਦੇ ਵਿੱਚ ਕਈ ਸਾਰੇ ਨਾਮ ਨੇ ਤੇ ਮੁਕਾਬਲਾ ਕੜਾ ਹੋਣ ਵਾਲਾ ਹੈ। ਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ ਸੀ ਡਿੰਪੀ ਢਿੱਲੋਂ, ਉਹ ਵੀ ਚੋਣ ਮੈਦਾਨ ਦੇ ਵਿੱਚ ਨਿਤਰਨਗੇ। ਤਾਂ ਦੇਖਣਾ ਹੋਏਗਾ ਕਿ ਮੁਕਾਬਲਾ ਕਿਸ ਦੇ ਹਿੱਤ ਵਿੱਚ ਲੋਕ ਭੁਗਤਣਗੇ। ਪੰਥਕ ਚਿਹਰਿਆਂ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਵੀ ਖੁਦ ਨੂੰ ਪੰਥਕ ਦੱਸਦਾ ਹੈ। ਉਧਰੋਂ ਦੀਪ ਸਿੱਧੂ ਦੇ ਭਾਈ ਹੁਣ ਮਨਦੀਪ ਸਿੱਧੂ ਚੋਣ ਲੜਨਗੇ, ਸਮਰਥਨ ਹੈ MP ਸਰਬਜੀਤ ਸਿੰਘ ਖਾਲਸਾ ਦਾ, ਅੰਮ੍ਰਿਤਪਾਲ ਦੇ ਪਰਿਵਾਰ ਦਾ। ਤੇ ਤੀਜਾ ਜਿਹੜਾ ਕਿ ਉਮੀਦਵਾਰ ਸੁਖਰਾਜ ਸਿੰਘ, ਬਹਿਬਲ ਕਲਾਂ ਗੋਲੀकांਡ ਦੇ ਵਿਕਟਿਮ ਦੇ ਪੁੱਤਰ ਨੇ ਸੁਖਰਾਜ ਸਿੰਘ। ਤਾਂ ਦੇਖਣਾ ਹੋਏਗਾ ਕਿ ਇਹਨਾਂ ਸਾਰਿਆਂ ਚਿਹਰਿਆਂ ਦੇ ਵਿੱਚੋਂ ਲੋਕ ਕਿਸ ਦਾ ਸਾਥ ਦੇਣਗੇ, ਪਰ ਇੰਨੀ ਗੱਲ ਤੈਅ ਹੋ ਚੁੱਕੀ ਹੈ ਕਿ ਗਿੱਦੜਬਾਹਾ ਚੋਣ ਸਭ ਤੋਂ ਦਿਲਚਸਪ ਰਹਿਣ ਵਾਲੀ ਹੈ। ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਆਪਣੇ ਵਿਚਾਰ ਦਿਓ ਕਿ ਤੁਹਾਨੂੰ ਕੌਣ ਲੱਗਦਾ ਕਿ ਬਾਜ਼ੀ ਮਾਰੇਗਾ ਗਿੱਦੜਬਾਹਾ ਜਿਮਣੀ ਚੋਣ ਦੇ ਵਿੱਚੋਂ।
ਗਿੱਦੜਬਾਹਾ ਹਲਕੇ ਦੇ ਵਿੱਚ ਆਏ ਸੀ ਅਸੀਂ। ਇੱਕ ਤਾਂ ਪਿੰਡਾਂ ਦਾ ਧੰਨਵਾਦੀ ਦੌਰਾ ਸੀ, ਦੂਜਾ ਅਸੀਂ ਮਨਦੀਪ ਜੀ ਨੂੰ, ਇਹ ਸਾਡੇ ਕੈਂਡੀਡੇਟ ਹੈ ਗਿੱਦੜਬਾਹੇ ਤੋਂ ਜਿਮਨੀ ਚੋਣ ਦੇ, ਤੇ ਇਹਨਾਂ ਦੀ ਇੰਟਰੋਡਕਸ਼ਨ ਕਰਾਣੀ ਸੀ।
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ Punjab ਦੇ ਵਿੱਚ ਇੱਕ ਵਾਰ ਫਿਰ ਤੋਂ ਸਿਆਸੀ ਹਲਚਲ ਹੋਣ ਜਾ ਰਹੀ ਹੈ, ਕਿਉਂਕਿ ਗਿੱਦੜਬਾਹਾ ਜਿਮਣੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਉਮੀਦਵਾਰ ਇੱਕ ਤੋਂ ਬਾਅਦ ਇੱਕ ਮੈਦਾਨ ਦੇ ਵਿੱਚ ਉਤਰ ਰਹੇ ਨੇ ਤੇ ਹੁਣ ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਚੋਣ ਲੜਨ ਦਾ ਫੈਸਲਾ ਕਰ ਚੁੱਕੇ ਨੇ। ਐਲਾਨ ਕੀਤਾ ਗਿਆ। ਸਰਬਜੀਤ ਸਿੰਘ ਖਾਲਸਾ ਜੋ ਕਿ ਫਰੀਦਕੋਟ ਤੋਂ MP ਚੁਣੇ ਗਏ ਨੇ, ਉਧਰ ਹੀ ਅੰਮ੍ਰਿਤਪਾਲ ਸਿੰਘ ਦੇ ਪਿਤਾ, ਦੋਹਾਂ ਜਣਿਆਂ ਨੇ ਰਲ ਕੇ ਦੀਪ ਸਿੱਧੂ ਦੇ ਭਾਈ ਮਨਦੀਪ ਸਿੱਧੂ ਦਾ ਜਿਹੜਾ ਕਿ ਸਮਰਥਨ ਕੀਤਾ ਤੇ ਨਾਲ ਹੀ ਐਲਾਨ ਕੀਤਾ ਕਿ ਅਸੀਂ ਚੋਣਾਂ ਦੇ ਵਿੱਚ ਇਹਨਾਂ ਦੇ ਲਈ ਪ੍ਰਚਾਰ ਕਰਾਂਗੇ। ਗਿੱਦੜਬਾਹਾ ਦੇ ਵਿੱਚ ਪਹੁੰਚ ਕੇ ਖਾਸ ਤੌਰ ਤੇ ਪਿੰਡਾਂ ਦੇ ਵਿੱਚ ਇਕੱਠ ਕੀਤੇ ਜਾ ਰਹੇ ਨੇ, ਮੀਟਿੰਗਸ ਹੋ ਰਹੀਆਂ ਨੇ ਤੇ ਅਜਿਹੀ ਹੀ ਇੱਕ ਮੀਟਿੰਗ ਦੇ ਵਿੱਚ MP Sarabjit Singh Khalsa ਤੇ ਨਾਲ ਹੀ ਅੰਮ੍ਰਿਤਪਾਲ ਸਿੰਘ ਦੇ ਪਿਤਾ, ਦੋਹਾਂ ਜਣਿਆਂ ਨੇ ਰਲ ਕੇ ਦੀਪ ਸਿੱਧੂ ਦੇ ਭਾਈ ਮਨਦੀਪ ਸਿੱਧੂ ਦਾ ਉਮੀਦਵਾਰ ਵਜੋਂ ਐਲਾਨ ਕਰ ਦਿੱਤਾ ਹੈ ਤੇ ਨਾਲ ਹੀ ਗਿੱਦੜਬਾਹਾ ਦੇ ਲੋਕਾਂ ਦਾ ਧੰਨਵਾਦ ਵੀ ਕੀਤਾ ਸਰਬਜੀਤ ਸਿੰਘ ਖਾਲਸਾ ਨੇ ਕਿ ਉਹਨਾਂ ਨੂੰ ਇੰਨੀਆਂ ਵੋਟਾਂ ਪਾ ਕੇ MP ਬਣਾਇਆ। ਤੇ ਉਧਰ ਹੀ ਇੱਕ ਹੋਰ ਉਮੀਦਵਾਰ ਜੋ ਕਿ ਪੰਥਕ ਚਿਹਰੇ ਵਜੋਂ ਚੋਣ ਲੜਨ ਲਈ ਮੈਦਾਨ ਦੇ ਵਿੱਚ ਉਤਰੇ ਨੇ, ਬਹਿਬਲ ਕਲਾਂ ਗੋਲੀकांਡ ਹੋਇਆ ਤਾਂ ਉਸ ਦੇ ਵਿੱਚ ਸ਼ਹੀਦ ਹੋਏ ਸੀ ਕ੍ਰਿਸ਼ਨ ਭਗਵਾਨ ਸਿੰਘ, ਉਹਨਾਂ ਦੇ ਪੁੱਤਰ ਸੁਖਰਾਜ ਸਿੰਘ ਨੇ ਵੀ ਗਿੱਦੜਬਾਹਾ ਤੋਂ ਹੀ ਚੋਣ ਲੜਨ ਦਾ ਐਲਾਨ ਕੀਤਾ। ਤਾਂ ਦੇਖਣਾ ਹੋਏਗਾ ਕਿ ਜਿੱਥੇ ਮੁਕਾਬਲਾ ਪਹਿਲਾਂ ਹੀ ਫਸਮਾ ਹੋਏਗਾ, ਜਿੱਥੇ ਰਾਜਾ ਵੜਿੰਗ ਦੇ ਪਤਨੀ ਅਮਰਤਾ ਵੜਿੰਗ ਮੈਦਾਨ ਦੇ ਵਿੱਚ ਨੇ, ਰਾਜਾ ਵੜਿੰਗ ਵਾਰ-ਵਾਰ ਕਹਿ ਚੁੱਕੇ ਨੇ ਕਿ ਉਹ ਜ਼ਰੂਰ ਇਸ ਫਸਵੇਂ ਮੈਚ ਤੋਂ ਪਿੱਛੇ ਨਹੀਂ ਹਟਣਗੇ, ਪ੍ਰਚਾਰ ਕਰਨਗੇ, ਪੁਰਜ਼ੋਰ ਕੋਸ਼ਿਸ਼ ਹੋਏਗੀ। ਉਧਰ ਹੀ ਦੂਜੇ ਪਾਸੇ ਅਕਾਲੀ ਦਲ ਦੀ ਗੱਲ ਕਰੀਏ ਤਾਂ ਚਰਚਾ ਦੇ ਵਿੱਚ ਕਈ ਸਾਰੇ ਨਾਮ ਨੇ ਤੇ ਮੁਕਾਬਲਾ ਕੜਾ ਹੋਣ ਵਾਲਾ ਹੈ। ਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ ਸੀ ਡਿੰਪੀ ਢਿੱਲੋਂ, ਉਹ ਵੀ ਚੋਣ ਮੈਦਾਨ ਦੇ ਵਿੱਚ ਨਿਤਰਨਗੇ। ਤਾਂ ਦੇਖਣਾ ਹੋਏਗਾ ਕਿ ਮੁਕਾਬਲਾ ਕਿਸ ਦੇ ਹਿੱਤ ਵਿੱਚ ਲੋਕ ਭੁਗਤਣਗੇ। ਪੰਥਕ ਚਿਹਰਿਆਂ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਵੀ ਖੁਦ ਨੂੰ ਪੰਥਕ ਦੱਸਦਾ ਹੈ। ਉਧਰੋਂ ਦੀਪ ਸਿੱਧੂ ਦੇ ਭਾਈ ਹੁਣ ਮਨਦੀਪ ਸਿੱਧੂ ਚੋਣ ਲੜਨਗੇ, ਸਮਰਥਨ ਹੈ MP Sarabjit Singh Khalsa ਦਾ, ਅੰਮ੍ਰਿਤਪਾਲ ਦੇ ਪਰਿਵਾਰ ਦਾ। ਤੇ ਤੀਜਾ ਜਿਹੜਾ ਕਿ ਉਮੀਦਵਾਰ ਸੁਖਰਾਜ ਸਿੰਘ, ਬਹਿਬਲ ਕਲਾਂ ਗੋਲੀकांਡ ਦੇ ਵਿਕਟਿਮ ਦੇ ਪੁੱਤਰ ਨੇ ਸੁਖਰਾਜ ਸਿੰਘ। ਤਾਂ ਦੇਖਣਾ ਹੋਏਗਾ ਕਿ ਇਹਨਾਂ ਸਾਰਿਆਂ ਚਿਹਰਿਆਂ ਦੇ ਵਿੱਚੋਂ ਲੋਕ ਕਿਸ ਦਾ ਸਾਥ ਦੇਣਗੇ, ਪਰ ਇੰਨੀ ਗੱਲ ਤੈਅ ਹੋ ਚੁੱਕੀ ਹੈ ਕਿ ਗਿੱਦੜਬਾਹਾ ਚੋਣ ਸਭ ਤੋਂ ਦਿਲਚਸਪ ਰਹਿਣ ਵਾਲੀ ਹੈ। ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਆਪਣੇ ਵਿਚਾਰ ਦਿਓ ਕਿ ਤੁਹਾਨੂੰ ਕੌਣ ਲੱਗਦਾ ਕਿ ਬਾਜ਼ੀ ਮਾਰੇਗਾ ਗਿੱਦੜਬਾਹਾ ਜਿਮਣੀ ਚੋਣ ਦੇ ਵਿੱਚੋਂ।
ਗਿੱਦੜਬਾਹਾ ਹਲਕੇ ਦੇ ਵਿੱਚ ਆਏ ਸੀ ਅਸੀਂ, ਇੱਕ ਤਾਂ ਪਿੰਡਾਂ ਦਾ ਧੰਨਵਾਦੀ ਦੌਰਾ ਸੀ, ਦੂਜਾ ਅਸੀਂ ਮਨਦੀਪ ਜੀ ਨੂੰ, ਇਹ ਸਾਡੇ ਕੈਂਡੀਡੇਟ ਹੈ ਗਿੱਦੜਬਾਹੇ ਤੋਂ ਜਿਮਨੀ ਚੋਣ ਦੇ, ਤੇ ਇਹਨਾਂ ਦੀ ਇੰਟਰੋਡਕਸ਼ਨ ਕਰਾਣੀ ਸੀ।
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ Punjab ਦੇ ਵਿੱਚ ਇੱਕ ਵਾਰ ਫਿਰ ਤੋਂ ਸਿਆਸੀ ਹਲਚਲ ਹੋਣ ਜਾ ਰਹੀ ਹੈ, ਕਿਉਂਕਿ ਗਿੱਦੜਬਾਹਾ ਜਿਮਣੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਉਮੀਦਵਾਰ ਇੱਕ ਤੋਂ ਬਾਅਦ ਇੱਕ ਮੈਦਾਨ ਦੇ ਵਿੱਚ ਉਤਰ ਰਹੇ ਨੇ ਤੇ ਹੁਣ ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਚੋਣ ਲੜਨ ਦਾ ਫੈਸਲਾ ਕਰ ਚੁੱਕੇ ਨੇ। ਐਲਾਨ ਕੀਤਾ ਗਿਆ। ਸਰਬਜੀਤ ਸਿੰਘ ਖਾਲਸਾ ਜੋ ਕਿ ਫਰੀਦਕੋਟ ਤੋਂ MP ਚੁਣੇ ਗਏ ਨੇ, ਉਧਰ ਹੀ ਅੰਮ੍ਰਿਤਪਾਲ ਸਿੰਘ ਦੇ ਪਿਤਾ, ਦੋਹਾਂ ਜਣਿਆਂ ਨੇ ਰਲ ਕੇ ਦੀਪ ਸਿੱਧੂ ਦੇ ਭਾਈ ਮਨਦੀਪ ਸਿੱਧੂ ਦਾ ਜਿਹੜਾ ਕਿ ਸਮਰਥਨ ਕੀਤਾ ਤੇ ਨਾਲ ਹੀ ਐਲਾਨ ਕੀਤਾ ਕਿ ਅਸੀਂ ਚੋਣਾਂ ਦੇ ਵਿੱਚ ਇਹਨਾਂ ਦੇ ਲਈ ਪ੍ਰਚਾਰ ਕਰਾਂਗੇ। ਗਿੱਦੜਬਾਹਾ ਦੇ ਵਿੱਚ ਪਹੁੰਚ ਕੇ ਖਾਸ ਤੌਰ ਤੇ ਪਿੰਡਾਂ ਦੇ ਵਿੱਚ ਇਕੱਠ ਕੀਤੇ ਜਾ ਰਹੇ ਨੇ, ਮੀਟਿੰਗਸ ਹੋ ਰਹੀਆਂ ਨੇ ਤੇ ਅਜਿਹੀ ਹੀ ਇੱਕ ਮੀਟਿੰਗ ਦੇ ਵਿੱਚ MP Sarabjit Singh Khalsa ਤੇ ਨਾਲ ਹੀ ਅੰਮ੍ਰਿਤਪਾਲ ਸਿੰਘ ਦੇ ਪਿਤਾ, ਦੋਹਾਂ ਜਣਿਆਂ ਨੇ ਰਲ ਕੇ ਦੀਪ ਸਿੱਧੂ ਦੇ ਭਾਈ ਮਨਦੀਪ ਸਿੱਧੂ ਦਾ ਉਮੀਦਵਾਰ ਵਜੋਂ ਐਲਾਨ ਕਰ ਦਿੱਤਾ ਹੈ ਤੇ ਨਾਲ ਹੀ ਗਿੱਦੜਬਾਹਾ ਦੇ ਲੋਕਾਂ ਦਾ ਧੰਨਵਾਦ ਵੀ ਕੀਤਾ ਸਰਬਜੀਤ ਸਿੰਘ ਖਾਲਸਾ ਨੇ ਕਿ ਉਹਨਾਂ ਨੂੰ ਇੰਨੀਆਂ ਵੋਟਾਂ ਪਾ ਕੇ MP ਬਣਾਇਆ। ਤੇ ਉਧਰ ਹੀ ਇੱਕ ਹੋਰ ਉਮੀਦਵਾਰ ਜੋ ਕਿ ਪੰਥਕ ਚਿਹਰੇ ਵਜੋਂ ਚੋਣ ਲੜਨ ਲਈ ਮੈਦਾਨ ਦੇ ਵਿੱਚ ਉਤਰੇ ਨੇ, ਬਹਿਬਲ ਕਲਾਂ ਗੋਲੀकांਡ ਹੋਇਆ ਤਾਂ ਉਸ ਦੇ ਵਿੱਚ ਸ਼ਹੀਦ ਹੋਏ ਸੀ ਕ੍ਰਿਸ਼ਨ ਭਗਵਾਨ ਸਿੰਘ, ਉਹਨਾਂ ਦੇ ਪੁੱਤਰ ਸੁਖਰਾਜ ਸਿੰਘ ਨੇ ਵੀ ਗਿੱਦੜਬਾਹਾ ਤੋਂ ਹੀ ਚੋਣ ਲੜਨ ਦਾ ਐਲਾਨ ਕੀਤਾ। ਤਾਂ ਦੇਖਣਾ ਹੋਏਗਾ ਕਿ ਜਿੱਥੇ ਮੁਕਾਬਲਾ ਪਹਿਲਾਂ ਹੀ ਫਸਮਾ ਹੋਏਗਾ, ਜਿੱਥੇ ਰਾਜਾ ਵੜਿੰਗ ਦੇ ਪਤਨੀ ਅਮਰਤਾ ਵੜਿੰਗ ਮੈਦਾਨ ਦੇ ਵਿੱਚ ਨੇ, ਰਾਜਾ ਵੜਿੰਗ ਵਾਰ-ਵਾਰ ਕਹਿ ਚੁੱਕੇ ਨੇ ਕਿ ਉਹ ਜ਼ਰੂਰ ਇਸ ਫਸਵੇਂ ਮੈਚ ਤੋਂ ਪਿੱਛੇ ਨਹੀਂ ਹਟਣਗੇ, ਪ੍ਰਚਾਰ ਕਰਨਗੇ, ਪੁਰਜ਼ੋਰ ਕੋਸ਼ਿਸ਼ ਹੋਏਗੀ। ਉਧਰ ਹੀ ਦੂਜੇ ਪਾਸੇ ਅਕਾਲੀ ਦਲ ਦੀ ਗੱਲ ਕਰੀਏ ਤਾਂ ਚਰਚਾ ਦੇ ਵਿੱਚ ਕਈ ਸਾਰੇ ਨਾਮ ਨੇ ਤੇ ਮੁਕਾਬਲਾ ਕੜਾ ਹੋਣ ਵਾਲਾ ਹੈ। ਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ ਸੀ ਡਿੰਪੀ ਢਿੱਲੋਂ, ਉਹ ਵੀ ਚੋਣ ਮੈਦਾਨ ਦੇ ਵਿੱਚ ਨਿਤਰਨਗੇ। ਤਾਂ ਦੇਖਣਾ ਹੋਏਗਾ ਕਿ ਮੁਕਾਬਲਾ ਕਿਸ ਦੇ ਹਿੱਤ ਵਿੱਚ ਲੋਕ ਭੁਗਤਣਗੇ। ਪੰਥਕ ਚਿਹਰਿਆਂ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਸਿੱਧੂ ਚੋਣ ਲੜਨਗੇ, ਸਮਰਥਨ ਹੈ MP Sarabjit Singh Khalsa ਦਾ, ਅੰਮ੍ਰਿਤਪਾਲ ਦੇ ਪਰਿਵਾਰ ਦਾ। ਤੇ ਤੀਜਾ ਜਿਹੜਾ ਕਿ ਉਮੀਦਵਾਰ ਸੁਖਰਾਜ ਸਿੰਘ, ਬਹਿਬਲ ਕਲਾਂ ਗੋਲੀकांਡ ਦੇ ਵਿਕਟਿਮ ਦੇ ਪੁੱਤਰ ਨੇ ਸੁਖਰਾਜ ਸਿੰਘ। ਤਾਂ ਦੇਖਣਾ ਹੋਏਗਾ ਕਿ ਇਹਨਾਂ ਸਾਰਿਆਂ ਚਿਹਰਿਆਂ ਦੇ ਵਿੱਚੋਂ ਲੋਕ ਕਿਸ ਦਾ ਸਾਥ ਦੇਣਗੇ, ਪਰ ਇੰਨੀ ਗੱਲ ਤੈਅ ਹੋ ਚੁੱਕੀ ਹੈ ਕਿ ਗਿੱਦੜਬਾਹਾ ਚੋਣ ਸਭ ਤੋਂ ਦਿਲਚਸਪ ਰਹਿਣ ਵਾਲੀ ਹੈ। ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਆਪਣੇ ਵਿਚਾਰ ਦਿਓ ਕਿ ਤੁਹਾਨੂੰ ਕੌਣ ਲੱਗਦਾ ਕਿ ਬਾਜ਼ੀ ਮਾਰੇਗਾ ਗਿੱਦੜਬਾਹਾ ਜਿਮਣੀ ਚੋਣ ਦੇ ਵਿੱਚੋਂ।
ਗਿੱਦੜਬਾਹਾ ਹਲਕੇ ਦੇ ਵਿੱਚ ਆਏ ਸੀ ਅਸੀਂ, ਇੱਕ ਤਾਂ ਪਿੰਡਾਂ ਦਾ ਧੰਨਵਾਦੀ ਦੌਰਾ ਸੀ, ਦੂਜਾ ਅਸੀਂ ਮਨਦੀਪ ਜੀ ਨੂੰ, ਇਹ ਸਾਡੇ ਕੈਂਡੀਡੇਟ ਹੈ ਗਿੱਦੜਬਾਹੇ ਤੋਂ ਜਿਮਨੀ ਚੋਣ ਦੇ, ਤੇ ਇਹਨਾਂ ਦੀ ਇੰਟਰੋਡਕਸ਼ਨ ਕਰਾਣੀ ਸੀ।
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ Punjab ਦੇ ਵਿੱਚ ਇੱਕ ਵਾਰ ਫਿਰ ਤੋਂ ਸਿਆਸੀ ਹਲਚਲ ਹੋਣ ਜਾ ਰਹੀ ਹੈ, ਕਿਉਂਕਿ ਗਿੱਦੜਬਾਹਾ ਜਿਮਣੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਉਮੀਦਵਾਰ ਇੱਕ ਤੋਂ ਬਾਅਦ ਇੱਕ ਮੈਦਾਨ ਦੇ ਵਿੱਚ ਉਤਰ ਰਹੇ ਨੇ ਤੇ ਹੁਣ ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਚੋਣ ਲੜਨ ਦਾ ਫੈਸਲਾ ਕਰ ਚੁੱਕੇ ਨੇ, ਐਲਾਨ ਕੀਤਾ ਗਿਆ। ਸਰਬਜੀਤ ਸਿੰਘ ਖਾਲਸਾ ਜੋ ਕਿ ਫਰੀਦਕੋਟ ਤੋਂ MP ਚੁਣੇ ਗਏ ਨੇ, ਉਧਰ ਹੀ ਅੰਮ੍ਰਿਤਪਾਲ ਸਿੰਘ ਦੇ ਪਿਤਾ, ਦੋਹਾਂ ਜਣਿਆਂ ਨੇ ਰਲ ਕੇ ਦੀਪ ਸਿੱਧੂ ਦੇ ਭਾਈ ਮਨਦੀਪ ਸਿੱਧੂ ਦਾ ਜਿਹੜਾ ਕਿ ਸਮਰਥਨ ਕੀਤਾ ਤੇ ਨਾਲ ਹੀ ਐਲਾਨ ਕੀਤਾ ਕਿ ਅਸੀਂ ਚੋਣਾਂ ਦੇ ਵਿੱਚ ਇਹਨਾਂ ਦੇ ਲਈ ਪ੍ਰਚਾਰ ਕਰਾਂਗੇ। ਗਿੱਦੜਬਾਹਾ ਦੇ ਵਿੱਚ ਪਹੁੰਚ ਕੇ ਖਾਸ ਤੌਰ ਤੇ।